ਆਹ ਕਾਕੇ ਬਰਾੜ ਦੀ ਜ਼ਰੂਰੀ ਬੇਨਤੀ ਜ਼ਰੂਰ ਸੁਣ ਲਿਓ ਤੁਸੀਂ। ਵੈੜ ਦੀ ਡਿਟੇਲ ਵੀ ਵਿੱਚ ਵਿੱਚ ਹੀ ਚੱਲੂਗੀ ਇਹਦੇ। ਹਾਂਜੀ ਬਾਈ।
ਬਾਈ ਜੀ, ਉਹ ਆਪਣੇ ਕੋਲ ਇੱਕ ਗੁੱਡੀ ਹੈ।
ਠੀਕ ਹੈ ਜੀ।
ਉਹਦਾ ਇੰਗਲੈਂਡ ਦਾ ਵੀਜ਼ਾ, UK ਦਾ।
ਠੀਕ ਹੈ ਜੀ।
ਉਹਦਾ ਵੀਜ਼ਾ ਆਇਆ ਹੋਇਆ।
ਠੀਕ ਹੈ ਜੀ।
ਜੇ ਵੀ ਮੇਰਾ ਬੰਦਾ ਭੈਣ ਭਰਾ ਪੈਸੇ ਲਾ ਸਕਦਾ ਹੈ ਤੇ ਵੀਜ਼ਾ ਉਹਦਾ ਵੇਖ ਕੇ ਕਨਫਰਮ ਕਰਕੇ ਤੇ ਮਤਲਬ ਕਿ ਮਹੀਨੇ ਕੇ ਪਿੱਛੋਂ ਨਾਲ ਜਾ, ਮਤਲਬ ਕਿ ਹੋ ਸਕਦਾ ਨਾਲ ਹੀ ਜਾਵੜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਡੇ ਉਹਦਾ ਨਾਲ ਜਿਹੜਾ ਨਾਲ ਜਾਵੜੇ, ਮਗਰੋਂ ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ।
ਠੀਕ ਹੈ ਜੀ।
ਜ਼ਿੰਮੇਵਾਰੀ ਦੀ ਮੈਂ ਫੁੱਲ ਚੱਕੂੰਗਾ।
ਠੀਕ ਆ। ਉਮਰ ਕੁੜੀ ਦੀ ਬਾਈ?
ਉਮਰ ਦੀ 21-22 ਸਾਲ ਹੈ।
ਠੀਕ ਹੈ ਜੀ।
ਹਾਂਜੀ।
ਚਲੋ ਬੰਦਾ ਸੰਪਰਕ ਕਰੇ, ਤੁਹਾਡੇ ਨਾਲ ਸੰਪਰਕ ਕਰ ਲਵੇ।
ਸਾਡੇ ਨਾਲ ਸੰਪਰਕ ਕਰ ਲਈ ਇਸ ਨੰਬਰ ਤੇ 9814728931। ਇੱਕ ਦੋ ਦਿਨ ਸੰਪਰਕ ਕਰ ਲਵੇ, ਵੀਜ਼ਾ ਆਇਆ ਹੋਇਆ ਹੈ ਯੂਕੇ ਦਾ।
ਠੀਕ ਹੈ ਬਾਈ ਜੀ। ਠੀਕ ਆ, ਠੀਕ ਆ ਬਾਈ। ਠੀਕ ਹੈ ਜੀ।
ਜੇ ਕਿਸੇ ਮੇਰੇ ਭੈਣ ਭਰਾ ਨੇ ਪੈਸੇ ਲਾਉਣੇ ਹੁਣ ਚਾਹਵਾਨ ਹੋਣ ਜਾਂਦਾ ਤੇ ਮੇਰੇ ਨਾਲ ਸੰਪਰਕ ਕਰ ਲਵੇ।
ਠੀਕ ਹੈ ਜੀ। ਠੀਕ ਆ, ਧੰਨਵਾਦ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page Kirat dairy farm ਤੇ। ਦੋਸਤੋ, ਅੱਜ ਦੇ ਵੀਡੀਓ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਨਾਲ ਹੀ ਬੇਨਤੀ ਆ ਕਿ ਨੰਬਰ ਸਕਰੀਨ ਤੇ ਚੱਲੂਗਾ, ਵੀਡੀਓ ਦੇ ਐਂਡ ਤੱਕ ਦੇਖਿਓ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ।
ਸਾਰਾ ਕੁਝ ਪੁੱਛੀ।
ਆਓ ਕਰਦੇ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾਵਾਂ ਨੂੰ ਹਾਂਜੀ, ਠੀਕ ਠਾਕ, ਵਧੀਆ।
ਹੋਰ ਬਾਈ ਠੀਕ ਠਾਕ ਹੈ ਜੀ? ਇਹ ਵੈੜ ਵਿਕਾਊ ਕੀਤੀ ਆਪਣੀ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਵੈੜ ਵਿਕਾਊ ਕੀਤੀ, ਹਾਂਜੀ ਇਹ।
ਹਾਂਜੀ।
ਇਹਦਾ ਮੁੱਲ ਕੇ ਦੁੱਧ ਦੇ ਦੂਗੀ ਇਹ 12 ਤੋਂ 13 ਕਿਲੋ।
ਠੀਕ ਹੈ ਜੀ।
ਪੋਲੀ ਧਾਰ ਆ, ਮੱਝ ਵਰਗਾ ਕ੍ਰਾਸ ਪਾਨ ਦੇ ਵਿੱਚ ਹੈ ਇਹ।
ਠੀਕ ਹੈ ਜੀ।
ਜਿਹਦਾ ਮੁੱਲ ਹੈਗਾ 32,000 ਰੁਪਈਆ।
ਠੀਕ ਹੈ ਜੀ।
ਹਾਂਜੀ।
ਬਸ ਤਿਆਰੀਆਂ 'ਚ ਹੀ ਸੂਣ ਦੀਆਂ 'ਚ?
ਤਿਆਰੀਆਂ ਜੋ ਅੱਜ ਦਿਨ ਪੂਰੇ ਜਿਹਦੇ।
ਠੀਕ ਹੈ ਜੀ।
ਹਾਂਜੀ।
ਕੱਢ ਲਈ ਮਾੜੀ ਜੀ ਬਾਹਰ ਨੂੰ। ਦੋਸਤੋ, ਬਾਈ ਦਾ ਦੁੱਧ ਵੀ 12-13 ਕਿਲੋ, ਮੁੱਲ ਇਹਦਾ 32,000 ਰੁਪਈਆ ਵਾ। ਕੱਦ ਕਾਠ ਚੰਗਾ ਵਾ, ਦਿਨ ਅੱਜ ਪੂਰੇ ਆ। ਹਵਾਨਾ ਜਮਾ ਟਾਇਟ ਕਰੀ ਫਿਰਦੀ, ਫੁੱਟ ਵਾਲਾਂ ਵਾਂਗੂ ਹਵਾਨਾ ਕਰੀ ਫਿਰਦੀ ਹੈਗੀ। ਤਿਆਰੀ ਤੂਰੀ ਬਹੁਤ ਚੰਗੀ ਆ ਵੈੜ ਦੀ, ਕ੍ਰਾਸ ਬਰੀਡ 'ਚ ਪੈਂਦੀ ਆ, ਰੰਗ ਐਚ ਐਫ ਵੈੜਾਂ ਵਰਗਾ ਇਹਦਾ, ਦੇਖ ਸਕਦੇ ਹੋ। ਫੁੱਟ ਵਰਗਾ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਏ। ਕੱਦ ਕਾਠ ਵੱਡਾ ਹੀ ਹੈਗਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਸੋਹਣਾ ਮੋਟਾ ਮੁੱਠੀ ਵਾਲਾ ਹੱਥੀਂ ਚਵਾਈ ਵਾਲਾ ਥਣ ਹੈਗਾ। ਲੈ ਚੱਲ ਗਈ।
32 ਦਾ ਮਾਣ ਤਾਨ ਹੋ ਜਾਊਗਾ।
32 ਚ ਹੋ ਗਈ, ਮਾੜਾ ਮੋਟਾ ਮਾਣ ਤਾਂ ਜ਼ਰੂਰ ਹੋ ਜਾਊਗਾ। ਤੁਹਾਨੂੰ ਪਤਾ ਵੀ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ, ਜਦੋਂ ਆਪਾਂ ਗੱਲਬਾਤ ਕਰਦੇ ਆ ਉਹ ਸੌਦਾ ਹੋ ਜਾਂਦਾ ਹੁੰਦਾ ਵਾ। ਇਹ ਨਹੀਂ ਜੇ ਬਾਈ ਕਿਸੇ ਵੀ ਵੀਰ ਨੇ ਹੋਰ ਵੀਡੀਓ ਬਣਾਉਂਦਾ ਜਾਂ ਮੈਂ ਬਣਾਉਣਾ ਜਾਂ ਵੀਰ ਕਹਿੰਦੇ ਨਹੀਂ ਲੈਣੇ ਆ, ਵਿੱਚੋਂ ਕੋਈ ਨਾ ਕੋਈ ਮਾਣ ਤਾਂ ਜ਼ਰੂਰ ਹੁੰਦਾ ਹੁੰਦਾ ਵਾ, ਸੰਪਰਕ ਕਰ ਲੈਣਾ ਚਾਹੀਦਾ ਵਾ। ਸਮਝ ਭਲੀ ਚੰਗੀ ਹੈਗੀ, ਥਣ ਹਵਾਨਾ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਮੋਟਾ ਹੱਥੀਂ ਚੋਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਆ, ਜਮਾਂ ਤਿਆਰੀਆਂ ਚ ਆ। ਮੇਰੇ ਹਿਸਾਬ ਨਾਲ ਅੱਜ ਸੂ ਪਊ ਦੁਪਹਿਰ ਤੱਕ ਤੇ ਜਾਂ ਸ਼ਾਮ ਤੱਕ ਸੂ ਪਊਗੀ। ਮੁੱਲ ਦਾ ਜਮਾਂ ਜਾਇਜ਼ ਮੁੱਲ ਆ 32,000 ਰੁਪਈਆ।
ਠੰਡੀ, ਪੂਰੀ ਠੰਡੀ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਉਹਦਾ ਪ੍ਰਿੰਟ ਪ੍ਰੁੰਟ ਚੰਗਾ ਸੋਹਣਾ ਵਾ, ਮੂੰਹ ਮੱਥੇ ਦੀ ਬਹੁਤ ਚੰਗੀ ਹੈਗੀ।
ਬਾਕੀ ਸਾਰੇ ਵੇਗੇ ਜਾਨਵਰ?
ਬਾਕੀ ਸਾਰੇ ਵਿਕ ਗਏ। ਜੇ ਕਿਸੇ ਵੇਚਣਾ ਹੁੰਦਾ ਕਿਸੇ ਮੇਰੇ ਭੈਣ ਭਰਾ ਨੇ, ਕੋਈ ਮੈਂਹ ਹੁੰਦੀ ਆ ਸੂਣ ਵਾਲੀ ਜਾਂ ਤੋਕੜ ਗੱਭਣ, ਚਾਹੇ ਗਾਂ ਹੁੰਦੀ ਹੈ, ਚਾਹੇ ਕੋਈ ਝੋਟੀ ਹੁੰਦੀ ਹੈ ਅਫਸਰ, ਅਸੀਂ ਲਿਆ ਕੇ ਦੇ ਦਿੰਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਕੱਟਿਆਂ ਨੂੰ ਦੇਵੋਗੇ, ਵੱਢਣ ਕੱਟਣ ਵਾਲਿਆਂ ਨੂੰ ਤੁਹਾਨੂੰ ਪਾ ਪਾਊਗਾ।
ਠੀਕ ਹੈ ਜੀ,
ਅਸੀਂ ਲਿਆ ਕੇ ਰੱਖਣ ਨੂੰ ਜੀ ਆ ਭਾਈ ਵੱਧ ਜਾਂਦਾ।
ਠੀਕ ਹੈ ਜੀ,
ਕੋਈ ਵੇਚਣ ਵਾਲੇ ਵੀ ਸੰਪਰਕ ਕਰਿਆ ਕਰੋ, ਵੀਡੀਓ ਪਾ ਕੇ ਫੋਨ ਲਾ ਦਿਆ ਕਰੋ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਆਉਂਦੀਆਂ, ਕਿਹੜਾ ਟੱਕਿਆ ਨਹੀਂ ਜਾਂਦਾ, ਮਤਲਬ ਕਿ ਵੇਖੀ ਨਹੀਂ ਜਾਂਦੀ ਕਿਸੇ ਦੀ ਵੀਡੀਓ, ਉਹਦੇ ਕਰਕੇ ਅਗਲਾ ਗੁੱਸਾ ਕਰਦਾ।
ਠੀਕ ਆ। ਹਾਂਜੀ ਹਾਂਜੀ, ਠੀਕ ਆ,
ਫੋਨ ਲਾ ਦਿਆ ਕਰੋ ਬਾਈ, ਵੀਡੀਓ ਪਾ ਦੀ, ਤੁਸੀਂ ਚੈੱਕ ਕਰ ਲਓ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੋ ਦੋਸਤੋ, ਕਾਕਾ ਬਣਾਉਣਾ ਜੇ ਕੋਈ ਵੇਚਣਾ ਤਾਂ ਹੀ ਵੀਡੀਓ ਪਾ ਕੇ ਫੋਨ ਲਾ ਦਿਆ ਕਰੋ, ਕਈ ਵਾਰ ਫੋਨ ਚੱਕਿਆ ਨਹੀਂ ਜਾਂਦਾ ਕਿਸੇ ਦਾ। ਅੱਜ ਇੱਕ ਬਾਈ ਦੇ ਇੱਕ ਵੈੜ ਵਿਕਾਊ ਸੀਗੀ, ਉਦੋਂ ਦਿਖਾਤੀ ਆ ਆਪਾਂ ਜਮਾਂ।
ਨੇੜੇ।
ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ ਤਿਆਰ ਕਰੀ ਆਉਂਦੀ ਹੈਗੀ। ਥਣ ਹਵਾਨਾ ਤਾਂ ਐਂ ਰਹਿਣਾ ਭਲਾ, 500 ਚੋਲੇ 6 ਚੋਲੇ ਹੋਰ ਇਹਨੂੰ। ਸੋਹਣੀ ਵੈੜ ਸੀ। ਅੱਜ ਦੀ ਵੀਡੀਓ 'ਚ ਇੱਕ ਵੈੜ ਵਿਕਾਊ ਸੀਗੀ, ਮੁੱਲ ਦਾ 32,000 ਰੁਪਈਆ, ਜਮਾਂ ਤਿਆਰੀਆਂ ਦੇ ਵਿੱਚ ਆ। ਧੰਨਵਾਦ ਜੀ।